ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪ ਜੀ ਸਾਹਿਬ ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਸੋਚਿਆ ਸੋਚ ਨ ਹੋਵੇ ਜੇ ਸੋਚੀ ਲਖ ਵਾਰ ਚੁੱਪਿਆ ਚੁੱਪ ਨ ਹੋਵੇ ਜੇ ਲਾਇ ਰਹਾ ਲਵਤਾਰ ਭੁਖਿਆ ਭੁਖ ਨ ਉਤਰੀ ਜੇ ਬਨਾ ਪੁਰੀਆ ਭਾਰ ਸਹਸ ਸਿਆਣ ਪਾਲਖ ਹੋਏ ਤੈਕ ਨ ਚੱਲੇ ਨਾਲ ਕਿਵਸ ਜੀ ਆਰਾ ਹੋਈ ਏ ਕਿਵ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨਾ ਹੁਕਮੀ ਬਖਸ਼ੀਸ ਇਕ ਹੁਕਮਿਸ ਦਾ ਫੁਆਇਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੇ ਜੇ ਬੁਝੇ ਤਾਂ ਮੈਂ ਕਹੇ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਤ ਜਨ ਨਿਸਾਨ ਗਾਵੇ ਕੋ ਗੁਣ ਵਡਿਆਈ ਅਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ गावे को साज करे तन खे गावे को जी ले फिर दे गावे को जापे दिस से दूर गावे को देखे आदर दूर कथना कथना वे टूट कट कट कति कत कोटि कोट कोट देंदा ले दे ले थत पाए जुगा जुगंतरे खाहि खाय हुकमी हुकुम उकुन चलाए रहो नानक विग से बेपरवाहो ਸੱਚਾ ਸਹਬ ਸੋਚ ਨਾਏ ਭਖੇ ਪਾਉ ਪਾਤ ਅੱਖ ਮੰਗਾ ਦੀ ਦੀ ਦਤ ਕਰੇ ਦਤਾਰ ਫਿਰ ਕੇ ਅੱਗੇ ਰਖੀਏ ਜਿਤ ਦਿੱਸੇ ਦਰਬਾਰ ਮੂੰਹ ਕੇ ਬੋਲਣ ਬੋਲੀਏ ਜਿਤ ਸੁਨੇ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ ਕਤਮੀ ਆਵੇ ਕਪੜਾ ਨਦਰੀ ਮੁਖ ਦੁਆਰ ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰਥਾ ਪਿਆਨ ਜਾਈ ਕਿਤਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ세 ਵਿਆ ਤਿੰਨ ਪਾਇਆ ਮਨ ਨਾਨਕ ਗਾਪੀਏ ਗੁਣੀ ਨਿ ਜਾਣ ਗਾਪੀਏ ਸੁਣੀਏ ਮਨ ਰੱਖੀਏ ਭਾਉ ਦੁਖ ਪਰ ਹਰੇ ਸੁਖ ਘਰ ਲੈ ਜਾਏ ਗੁਰਮਖ ਨਦਮ ਗੁਰਮਖ ਵੇਦੰ ਗੁਰਮਖ ਰਹਾ ਸਮਾਈ ਗੁਰੇਸ਼ ਗੁਰ ਗੋਰਖ ਬ੍ਰਹਮਾ ਗੁਰੂ ਪਾਰਵਤੀ ਮਾਈ ਜੇ ਨਾ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਹੀਂ ਜਾਈ ਗੁਰ ਇੱਕ ਦੇਹੁ ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈ ਵਿਸਰਣ ਲਾਈ ਤੀਰਥ ਨਾ ਨਾ ਜੇ ਕਿਸ ਭਾਵਾ ਬਿਨ ਭਾਣੇ ਕੀ ਨਾਈ ਕਰੀ ਜੇ ਤੀਸ੍ਰਠ ਉਪਾਏ ਦੇਖਾਣ ਕਰਨਾ ਕੀ ਮਿਲੇ ਲਈ ਮਤ ਵਿਚ ਰਤਨ جواਹਰ ਮਾਨਕ ਜੇਕ ਗੁਰ ਕੀ ਸਿੱਖ ਸੁਣੀ ਗੁਰ ਇਕ ਦੇਵ ਪੁਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈ ਵਿਸਰ ਨਾ ਜਾਈ ਜੇ ਤੁਗਚਾਰ ਆਜਾ ਹੋਰ ਦਸਣੇ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾ ਰਖਾਈ ਕੇ ਜਿਸ ਕੀ ਰਤ ਜਗਲੇ ਜੇ ਤਿਸ ਨਦਰ ਨ ਆਵੇ ਤਾ ਬਾਤ ਨ ਪੁਛੇ ਕੇ ਕੀਟੰਦਰ ਕੀਟ ਕਰੇ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੁਝੇ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਿਦ ਪੀਰ ਚੁਰਨਾਥ ਸੁਣੀਐ ਤਰਤ ਤਵਲਾ ਕਾਸ ਸੁਣੀਐ ਦੀਪ ਲੋਕ ਪਤਲ ਸੁਣੀਐ ਕੋ ਹਣਾ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਖ ਪਾਪ ਕਾ ਨਾਸ ਸੁਣੀਐ ਈਸਰ ਬੰਨ ਇੰਦ ਸੁਣੀਐ ਮੁਖ ਸੁਲਾਣ ਮੰਦ ਸੁਣੀਐ ਜੋਗ ਜੁਗਤ ਤਨ ਭੇਦ ਸੁਣੀਐ ਵਸਤਰ ਸਿਮਰਦ ਵੇਦ ਨਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸੰਤ ਸੰਤੋਖ ਗਿਆਨ ਸੁਣੀਐ 68 ਕਾਇ ਸੁਣੀਐ ਪੜ ਪੜ ਪਾਗ ਮਾਨ ਸੁਣੀਐ ਲਗ ਸਹਿਜ ਧਿਆਨ ਨਾਨਕ ਭਗਤ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾ ਗੁਨਾ ਕੇ ਗਾ ਸੁਣੀਏ ਸੇਖ ਪੀਰ ਪਤ ਸਾ ਸੁਣੀਏ ਅੰਡੇ ਪਾਵਹਿ ਰਾਹ ਸੁਣੀਏ ਹਾਥ ਹੋਵੇ ਅਸ ਗਾਵ ਨਾਨਕ ਭਗਤ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੇ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਲਮ ਲਿਖਣ ਹਾਰ ਮਨਨੇ ਕਭਹ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਣੇ ਮਨ ਕੋਈ ਮਨਨੇ ਝੂਟ ਹੋਏ ਮਨ ਬੋਧ ਦੇ ਮਨਨੇ ਸਗਲ ਭਮਣ ਕੀ ਸੁਧ ਮਨਨੇ ਮਨ ਛੋਟਾ ਨਾ ਖਾਏ ਮਨਨੇ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਣੇ ਮਨ ਕੋਈ ਮਨਨੇ ਮਾਰੂ ਠਾਕ ਨਾ ਪਾਏ ਮਨਨੇ ਪਤਿ ਸਿਉ ਪ੍ਰਗਟ ਜਾਏ ਮਨਨੇ ਮਗਨ ਚੱਲੇ ਪੰਥ मन्ने धर्म सेती संबंध ऐसा नाम निरंजन होए जे को मन जाने मन कोए मन्ने पावा मोक द्वार मन्ने परवर साधार मन्ने तरे तरे गुरु सिख मन्ने नानक पवन पिख ऐसा नाम निरंजन होए जे को मन जाने मन को पंच प्रवान पंच प्रधान पंचे पावन दरगह मान पंचे सुह दर जान ਕੰਚੇ ਗਾਗੁਰ ਇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਿ ਕਰਨੇ ਨਾਹੀ ਸੁਮਾਰ ਧੋਲ ਧਰਮ ਦਿਆ ਕਾ ਪੁੱਤ ਸੰਤੋਖ ਥਾਪ ਰੱਖਿਆ ਜਿਨ ਸੁਤ ਜੇ ਕੋ 부ਝੇ ਹੋਵੇ ਸਚਿਆਰ ਧਪਲੇ ਉਪਰ ਕੇਤਾ ਭਾਰ ਧਰਤੀ ਹੋਰ ਪਰੇ ਰੋ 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 ਇਸ ਤੇ ਭਾਰਤ ਨੇ ਕਮਨ ਜੋਰ ਜੀ ਜਾ ਤੁਰੰਗਾ ਕੇ ਨਾਮ ਸਭ ਨ ਲਿਖਿਆ ਬੁੜੀ ਕਲਾਮ ਇਹੋ ਲੇਖਾ ਲਿਖ ਜਾਣਾ ਕੋਇ ਲੇਖਾ ਲਿਖਿਆ ਕਹਤਾ ਹੋਇ ਕਹਤਾ ਤਨ ਸੁਮਾਲਿ ਰੂਪ ਕਿਤੇ ਦਤ ਜਣ ਕੋ ਕੂਤ ਕਿਤ ਪਸਾਉ ਏਕੋ ਕੋਵਾ ਉਤ ਸਦੇ ਹੋਏ ਲਖ ਦਰਿਆں ਕੁਦਰਤ ਕਗਨ ਤਾ ਵਿਚਾਰ ਵਾਰਿਆ ਨ ਜਾਵੇ ਇਕ ਵਾਰ ਜੋ ਤੁਧ ਪਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਿਰੰਕਾਰ असंग जप असंग पाव असंग पूजा असंग तत्व ता असंग ग्रंथ मुख वेद पाठ असंग योग मन रहया उदास असंग भगत गुण ज्ञान विचार असंग सती असंग दातार असंग सुर मुख कक सार असंग मौन ली लाए तार कुदरत कवन कहा विचार वारन जवे कुमार ਜੋ ਤੁਧ ਪਾਵੈ ਸਾਈ ਭਲੀ ਕਰ ਤੂੰ ਸਦਾ ਸੁਨਾਮੁ ਦੇ ਨਿਰੰਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਘੋਰ ਅਸੰਖ ਅਮਰ ਕਰ ਜਾਏ ਜੋ ਰਸੰਗਲ ਵਡ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਲ ਕੋੜੇ ਫਿਰਾਹੇ ਅਸੰਖ ਮਲੇ ਜਮਲ ਪਖ ਖਾਏ ਅਸੰਖ ਨਿੰਦਕ ਸਿਰ ਰਹਾ ਭਾਰ ਨਾਨਕ ਨਿੰਚ ਕਹਿ ਵਿਚਾਰ ਵਾਰਿਆ ਨਾ ਜਵੇ ਇੱਕ ਵਾਰ ਜੋ ਤੁਧ ਪਵੈ ਸਾਈ ਫਲੀ ਕਰ ਤੂ ਸਦਾ ਸਨਮਤ ਨਿਰੰਕਾਰ ਅਸੰਖ ਨਾਓ ਸੰਖ ਤੋਂ ਗੰਮ ਗੰਮ ਸੰਖ ਲੋ ਅਸੰਖ ਕਹਿਆ ਸਿਰ ਭਾਰ ਹੋਇ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹਾ ਅਕ੍ਰਿ ਲਿਖਣ ਬੋਲਣ ਬਾਣ ਕਰਾ ਸਿਰ ਸੰਜੋਗ ਵਖਾਣ ਜਿਨ ਇਹੇ ਲੈਕੇ ਤਿ ਸਿਰ ਨਾਈ ਜਿ ਫੁਰਮਾਏ ਤਿਵ ਤਿ ਉਪਾਏ ਜੇਤਾ ਕੀਤਾ ਤੇਤਾ ਨਾ ਗੁਣ নাহি ਕੋਥਾ ਕੁਦਰਤ ਕਮਣ ਕਹਾ ਵਿਚਾਰ ਵਾਰਿਆ ਨ ਜਾਵੇ ਇੱਕ ਵਾਰ ਜੋ ਤੁਧ ਭਾਵੇ ਸਹੀ ਭਲੀ ਕਰ ਤੂ ਸਦਾ ਸਲਾਮਦ ਨਿਰੰਕਾਰ ਭਰਿਆ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਤ ਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਗੁਣ ਲਈਏ ਉਹ ਤੋਂਏ ਭਰਿਆ ਮਤ ਪਪਾ ਕੇ ਸੰਗ ਉਹ ਤੋਂ ਪਹਿਨਾ ਨਾ ਕੇ ਰੰਗ ਪੁੰਨੀ ਪਾਪੀ ਆਖ ਨਾਹੀ ਕਰ ਕਰ ਕਰੜਾ ਨਿਕਲੇ ਜੇ ਜੋ ਆਪੇ ਬੀਜ ਆਪੇ ਹੀ ਖਾਹੋ ਨਾਨਕ ਹੁਕਮਿਆ ਉਹ ਜੋ ਤਿਰਥ ਤਪ ਦਇਆਦਤ ਦਾਨ ਜੇ ਕੋ ਪਾਵੇ ਤਿਲ ਕਾਮਨ ਸੁਣੀਏ ਮਨਿਆ ਮਨ ਕੀਤਾ ਭਉ ਅੰਦਰ ਗਤ ਤੀਰਥ ਮੰਨ ਆ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣਮੁਣ ਕੀਤੇ ਭਗਤ ਨਾ ਹੋਏ ਸਵਸਥ ਆਤ ਬਾਣੀ ਬ੍ਰਹਮਾਉ ਸੰਤ ਸੁਹਾਣ ਸਦਾ ਮਨ ਚਾ ਕਵਨ ਸੁਗੇਲਾ ਵਖਤ ਕਮਣ ਕਮਣਿਤ ਕਵਨ ਵਾਰ ਕਮਨ ਸਿਰਤੀ ਮਹਾ ਕਮਨ ਜਿਤੋ ਵੇਕਾਰ ਵਿਨ ਪਈ ਪੰਡਤੀ ਜੇ ਹੋਵਣ ਲੇਖੁਰਣ ਵਕਤੁਰ ਪਾਇਆ ਕਾਧਿਆ ਜੇ ਲਿਖਣ ਲੇ ਪੁਰਾਣ ਥਿਤਵਾਰ ਨੇ ਜੋਗੀ ਜਾਣ ਰਤਮ ਹੋ ਨ ਕੋਈ ਜਤ ਤਾ ਸਿ ਠਿ ਕਿਉ ਸਾਜੀ ਆਪੇ ਜਹ ਸੋਏ ਕਿਵ ਕਰ ਆਖਾ ਕਿਵ ਸਾ ਲਾਹੀ ਕਿਵ ਵਰਨੀ ਕਿਵ ਜਾਣ ਨਾਨਕ ਆਖਣ ਸਭ ਕੋ ਆਖੇ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਕਾ ਹੋਏ ਨਾਨਕ ਜਿ ਕੋ ਆਪੇ ਜਾਣੇ ਅੱਗੇ ਗਹਿਨ ਸੋਹੇ ਪਤਲਾ ਪਤਲ ਲਖ ਗਸ ਗਸ ਓੜਕ ਓੜਕ ਬਾਗ ਥਕੇ ਵੈਦ ਕੇ ਲਿਖ ਬਾਤ ਸਹਸ 18 ਕਹਿਨ ਕਤੇ ਬਾ ਸੁਨ ਇਕ ਦਾਤ ਲੇਖਾ ਹੋਏ ਤੇ ਲਿਖਿਆ ਲੇਖ ਹੋਇਆ ਵਿਨਾਸ਼ ਨਾਨਕ ਵੱਡਾ ਆਖੀ ਆਪੇ ਜਾਣੇ ਆਪ ਸਲਾਹੀ ਸਲਾਇਤੀ ਸੁਰਤ ਨ ਪਾਈਆ ਲਿੰਦਿਆ ਤੇਵਾ ਪਾਵਹ ਸਮੁੰਦ ਨ ਜਾਣੀਆ ਸਮੁੰਦ ਸੋ ਸੁਲਤਾਨ ਗਿਰਹਾ ਸੇਤੀ ਮਾਲ ਧਨ ਕੀੜੀ ਤੁਲ ਨ ਹੋਵਨੀ ਜੇਤਸਮਨ ਹੈ ਨੈ ਵਿਸਰਹੈ ਅੰਤ ਨ ਸਿਖਤੀ ਕਹਿਣ ਅੰਤ ਅੰਤਨ ਕਰਣਾ ਦੇਣ ਅੰਤ ਅੰਤਨ ਵੇਖਣਾ ਸੁਣਨੇ ਅੰਤ ਅੰਤਨ ਜੱਪੇ ਕੀਆ ਮਨ ਮੰਤ ਅੰਤਨ ਜੱਪੇ ਕੀਤਾ ਕਾਰ ਅੰਤਨ ਜੱਪੇ पारावार अंत कारण कहते बलिहार ताकि अंत न पाही जाए अंत न जाना कोई बहुत कहिए बहुत होए वड्डा साहेब ऊंचा था ऊंचे ऊपर ऊंचा ना एवं ऊंचा होए कोई तिस ऊंचा क्यों जाना सोहे ਜੇਵੜ ਆਪ ਜਨ ਆਪ ਪਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨ ਹੈ ਤਮੈ ਕیتے ਮੰਗ ਹੈ ਜੋ ਦਪਾਰ ਕੇਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁਟੇ ਹੋਏ ਕਾਰ ਕੇਤੇ ਲੈ ਲੈ ਮੁਕਰ ਪਾਹ ਕیتے ਮੁਰਖ ਖਾਹੀ ਕਾਇ ਕੇਤਿਆਂ ਦੁਖ ਭੁਖ ਸਦਮਾਰ ਇਹ ਵੀ ਦਾਤ ਤੇਰੀ ਦਾਤਾਰ ਬੰਦ ਖਲਾਸੀ ਬਾਣੇ ਹੋਏ ਹੋ ਰੱਖ ਨਾ ਸਕੇ ਕੋਈ ਜੀਵ ਕੋ ਆਖੇ ਆਖੜ ਪਾਹੀ ਉਹ ਜਾਣਾ ਜੇਤੀ ਮਹਿ ਖਾਏ ਆਪੇ ਜਾਣੇ ਆਪੇ ਦੀ ਆਖਣ ਸੀ ਵੀ ਕਈ ਕੇ ਜਿਸ ਨੂੰ ਬਖਸੇ ਸਿੱਖਤ ਸਲਾਹੇ ਨਾਨਕ ਪਾਤਸ਼ਾਹੀ ਪਾਤਸ਼ਾਹੋ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਅਮੁੱਲ ਪੰਡਾਰ ਅਮੁਲਾ ਵਹ ਅਮੁੱਲੇ ਜਹਾਂ ਮੂਲ ਪਾਏ ਅਮੁੱਲ ਸਮਾਏ ਮੁਲ ਦਰਨਾ ਮੁਲ ਦਿਬਾਣਾ ਮੁਲ ਤੁਲ ਮੁਲ ਪਰਵਾਣਾ ਮੁਲ ਬਕਸੀਸ ਅਮੁਲ ਨਿਸਾਨ ਮੁਲ ਕਤਨਾ ਮੁਲ ਫੁਰਮਾਨ ਅਮੁਲ ਮੁਲਾਖਿਆ ਨਾ ਜੈ ਆਖ ਰਹਿ ਲਿਵ ਲੈ ਆਖੇ ਵੇਦ ਪਾਠ ਪੁਰਾਣ ਆਖੇ ਪੜਨ ਕਰਹਿਣ ਵਖਾਣ ਆਖੇ ਬ੍ਰਹਮ ਆਖੇ ਹਿੰਦ ਆਖੇ ਗੋਪੀ ਠੇ ਗੋਬਿੰਦ ਆਖੇ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਅੱਖਾਂ ਦਨ ਵਖੇ ਦਿਵ ਅੱਖ ਸੁਰਨ ਜਨ ਮਨ ਸੇਵ ਕیتے ਆਖੇ ਆਖਣ ਪਾਹੇ ਕیتے ਕਹਿ ਕੇ ਉਟ ਉਟ ਜਾਏ ਇਤੇ ਕੀਤੇ ਹੋਰ ਕਰਹਿ ਤਾ ਆਖ ਨ ਸਕਕੇ ਕਈ ਕੇ ਜੀਵਡ ਭਾਵੈ ਤੇ ਵਡੋ ਵੈ ਨਾਨਕ ਜਾਣ ਸੱਚਾ ਸੁਆ ਜੇ ਕੋ ਆਖੇ ਬੋਲ ਵਿਗਾੜ ਤਾ ਲਖਿਐ ਸਿਰ ਗਵਾਰਾ ਗਵਾਰ ਸੋਦਰ ਤੇਰਾ ਕਿਹਾ ਸੋ ਕਰ ਕਿਹਾ ਜਿਤ ਬਦ ਸਰਬ ਸਮਾਲੇ ਵਾਜੇ ਨਾ ਅਨੇਕ ਸੰਖਾ ਕੇਤੇ ਬਾਵਣ ਹਾਰੇ ਕੇਤੇ ਰਾਗ ਪਰਿਸ਼ੋ ਕਹੀਐ ਕੇਤੇ ਗਾਵਣ ਹਾਰੇ ਗਾਵਹ ਤੁਦਨੋ ਪਵਨ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਹ ਚਿਤ ਗੁਪਤ ਲਿਖ ਜਾਣ ਨ ਲਿਖ ਲਿਖ ਧਰਮ ਵਿਚਾਰੇ ਗਾਵਹ ਇਸ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵਹਿ ਗਿੰਦਰਾਸਣ ਬੈਠੇ ਦੇਵਤਿਆਂ ਦਰਨ ਲੇ ਗਾਵਹਿ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਪਰਉਪਕਾਰੀ ਜੁਗ ਜੁਗ ਵੈਦਾਂ ਨਾਲੇ ਗਾਵਹਿ ਮੋਹਨੀ ਅਮਨਮੋਹਨ ਸੁਰਗਮ ਮਛ ਪਿਆਲੇ ਗਾਵਨ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵਹਿ ਜੋਤ ਮਹਾਬਲ ਸੂਰਾ ਗਾਵਹਿ ਖਾਣੀ ਚਰੇ ਗਾਂਘਾ ਫੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਧਾਰੇ ਸਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸਹਿ ਮੈ ਚਿਤਨੇ ਆਵਨ ਨਾਨਕ ਕਿਆ ਵਿਚਾਰਾ ਸੋਈ ਸੋਈ ਸਦਾ ਸਚ ਸਹੇਬ ਸੱਚਾ ਸੋਚੀ ਨਾਈ ਹੈ ਭੀ ਉਸ ਜਾਈ ਨਜੰਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੂ ਪਈ ਕਰ ਕਰ ਵੇਖੇ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਮੀ ਹੁਕਮ ਨਾ ਕਹਿਣਾ ਜਾਈ ਸੋ ਪਾਤ ਸਹ ਸਹ ਪਾਤ ਸੈਬ ਨਾਨਕ ਰਹਿਣ ਰਜਾਈ ਮਨ ਦਾ ਸੰਤੋਖ धरਨ ਪਤ ਜੋ ਲਈ ਧਿਆਨ ਕੀ ਰਹਿਆ ਵਿਭੂਤ ਤੀਤੀ ਕਾਲ ਕੁਆਰੀ ਕਾਇ ਜੁਗਤ ਟਟਾ ਪਰਤੀਤ आई पंक्ति सकल जमाती मन जीते जग जीत आदेश दिशा आदेश आदा नील अनादनहत जुग, ना जुग जुग एको वेस पुगत ज्ञान दया वर पंडा कटकट वाजे नाद अप नाथ नाथी सबजा की हिद्द सिद्ध बरा साध संयोग विजोक द्वैकार चला है लेख आग है भाग आदि दिशा आदेश आदा नील अनादनहत जुग जुग, जुग एको वेस ਇਕ ਕਮਾਈ ਜੁਗਤ ਵਿਡਾਇ ਤਿੰਨ ਚਲਾ ਪਰਵਾਣੇ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਨਾਏ ਦਿਬਾਣ ਜਿਵ ਤਿਸ ਭਾਵੇ ਤਿਵੇਂ ਚਲਾਵੇ ਜਿਵ ਹੋਵੇ ਫੁਰਮਾਨ ਉਹ ਵੇਖਿ ਉਹ ਨਨਦ ਨ ਆਵੇ ਭੂਤ ਐ ਵਡਾਣ ਆਦੇਸ દિਸ਼ਾ ਆਦੇਸੀ ਆਦਨੀ ਅਨਾਦਨਾਹਕ ਜੁਗ ਜੁਗ ਏਕੋ ਵੇ ਸਾਸਾਂ ਲੋਏ ਲੋਏ ਭੰਡਾਰ ਜੋ ਕਿਛ ਪਾਵੇ ਸੁ ਏਕਾ ਵਾਰ ਕਰ ਕਰ ਵੇਖੇ ਸਿਰਜਣਹਾਰ ਨਾਨਕ ਸਾਚੇ ਕੀ ਸਾਚੀ ਕਰ ਆਦੇਸ ਦਿਸੇ ਆਦੇਸ ਆਧਨੀਲ ਅਨਾਦ ਨਾਥ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਬੋਲਖੋ ਹੈ ਲਖੋ ਵਹ 20 ਲਖ ਲਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਏ ਤਰ੍ਹਾਂ ਪਤ ਪਕੜੀਆਂ ਚੜੀਏ ਹੋਵੇ 21 ਸੁਣ ਗਲਾ ਆਕਾਸ ਕੀ ਕੀਟਾਈ ਰੀ ਨਾਨਕ ਨਦਰੀ ਪਾਈਏ ਊੜੇ ਊੜੇ ਠੀਸ ਆਖਣ ਜੋਰ ਚੁਪ ਹੈ ਨਾ ਜੋਰ ਜੋਰ ਨ ਮੰਗਣ ਦਿਨ ਨ ਜੋਰ ਜੋਰ ਨ ਜੀਣ ਮਰਨ ਨ ਜੋਰ ਜੋਰ ਨ ਰਾਜ ਮਾਲੁ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁਟੇ ਸੰਸਾਰ ਜਿਸ ਅਥ ਜੋਰ ਕਰ ਵੇਖੇ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੂਤੀ ਥਿੱਤੇ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲੇ ਤਿਸ ਵਿੱਚ ਜੀਆਂ ਜੁਗਤ ਕੇ ਰੰਗ tin ke naam anek anand karmi karmi hove vichare sachcha ap sachcha darbare tithe sohan panch parwan nadri karm aave nishan kanche pahe utthe pahe nanak gaiyan japay jaye dharm khand ka eh dharm gyan khand ka eh gyan केते पवन पानी बे केते कान में हेस केते ब्रह्म कर्तगढ़ रूप रंग के वेश केत्या कर्म भूमि केते धूप देश केते इंद्रचंद सुर केते केते मंडल देश केते सिद्ध बुद्ध नाथ केते केते देवी वेश केते देव दानव मन केते रतन समुंद्र केतेयां खाणी केतेयां वाणी केते पात नरेन्द्र केतेयां सुरती सेवक केते नानक अंत ने अंत ज्ञान खंड न ज्ञान प्रचंड तठे नाथ विनोद कूड़ा आनंद सरम खंड की वाणी रूप तठे करत गड़िया बहुत अनूप ताकियां गल्ला कथै न जाए जे को कहे पीछे पछताए तठे घड़िया सुरत मन मत बुद्ध तिथे श्री घड़िए सिरत सिदा की शुद्ध कर्म खंड की बाणी जोर तिथे और न कोई होरे तिथे जोध महाबल सुरा तीन में राम रहया भरपूर थीते सीतो सीता महिमा ना है ताके रूप न कथने जाए ना, ना उम्र है न ठगे जाए जिनके राम वसे मन माहे ਤਿੱਥੇ ਭਗਤ ਵਸ ਹੈ ਕੇ ਲੋਏ ਕਹਰੇ ਅਨੰਦ ਸੱਚਾ ਮਨ ਸੋਏ ਸੱਚ ਖੰਡ ਵੇਸ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡਲ ਮੰਡਲ ਵਰ ਪੰਡ ਜੋ ਜੇ ਕੋ ਅਕ ਕਥੇ ਅੰਤ ਨ ਅੰਤ ਤਿੱਥੇ ਲੋਏ ਲੋਏ ਆਕਾਰ ਜਿਵ ਜਿਵ ਹੁਕਮ ਤਿਵ ਤਿਵ ਕਾਰ ਵੇਖੇ ਵਿਗਸੇ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਿਤ ਪਹਰਾ ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਜਿਤ ਪਹਰਾ ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਭਉ ਖਲਾ ਅਗਨ ਤਪਤਾਉ ਡੰਡਾ ਭਾਉ ਅੰਮ੍ਰਿਤ ਤਿੰਦਾਲ ਕੜੀਏ ਸਬਦ ਸੱਚੀ ਟਕਸਾਲ ਜਿਨ ਕਿਉ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ